ਜਿਹੜੀ ਅੱਜ ਦੀ ਕਿਤਾਬ ਹੈ, ਇਹ ਮੇਰਾ ਇੱਕ ਸੁਪਨਾ ਸੀਗਾ ਕਿ ਮੈਂ ਇੱਦਾਂ ਦੀ ਕੋਈ ਚੀਜ਼ ਕਲਮਬੰਦ ਕਰਾਂ, ਜੋ ਸਮੱਸਿਆਵਾਂ ਸਾਨੂੰ ਆ ਰਹੀਆਂ ਹੈਗੀਆਂ, ਉਹਨੂੰ ਇਕੱਠਾ ਕਰਕੇ ਲਿਖਾਂ ਤੇ ਉਹਦੇ ਕੁਝ ਹੱਲ ਵੀ ਸੁਜੈਸਟ ਕਰਾਂ ਜੋ ਮੈਨੂੰ ਲੱਗਦੇ ਆ। ਤੇ ਮੈਂ ਜਦੋਂ ਲਿਖ ਕੇ ਤੇ ਮੈਂ ਅੱਜ ਦੇ ਮੁੱਖ ਮਹਿਮਾਨ ਵੀਸੀ ਸਾਹਿਬ ਕੋਲੋਂ ਟਾਈਮ ਮੰਗਿਆ ਤੇ ਇਹਨਾਂ ਨੇ ਟਾਈਮ ਦਿੱਤਾ, ਉਹ ਕਿ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਕਿਤਾਬ ਦਾ ਮੈਂ ਫੋਰਵਰਡ ਲਿਖਾਉਣਾ ਚਾਹੁੰਦਾ, ਮੁੱਖ ਬੰਦ। ਇਹਨਾਂ ਕੋਲੇ ਜਾ ਕੇ ਜੋ ਮੈਨੂੰ ਮੋਟੀਵੇਸ਼ਨ ਮਿਲੀ, ਉਸ ਮੋਟੀਵੇਸ਼ਨ ਦਾ ਸਦਕਾ ਹੀ ਅੱਜ ਦਾ ਇਹ ਪ੍ਰੋਗਰਾਮ ਹੋਇਆ। ਕਿਉਂਕਿ ਇੱਕ ਮੈਨੂੰ ਲੱਗਿਆ ਕਿ ਯਾਰ, ਮੈਂ ਕੋਈ ਅਚੀਵਮੈਂਟ ਕੀਤੀ ਹੈ, ਜੋ ਮੈਂ ਬਹਿ ਕੇ ਇਹਨਾਂ ਨੇ ਪਿਆਰ ਨਾਲ ਮੇਰੀ ਗੱਲ ਸੁਣੀ ਤੇ ਮੈਨੂੰ ਉਹਦੇ 'ਚ ਬੜੇ ਤਰੀਕੇ ਨਾਲ ਚੀਜ਼ਾਂ ਹੋਰ ਵੀ ਕਿਹਾ ਕਿ ਆਹ ਵੀ ਆਪਾਂ ਐਡ ਕਰ ਲਈਏ, ਇੱਦਾਂ ਕਰ ਲਈਏ। ਮਤਲਬ ਉਸ ਚੀਜ਼ ਨੇ ਮੈਨੂੰ ਬਹੁਤ ਅਗਾਂਹ ਮੋਟੀਵੇਸ਼ਨ ਦਿੱਤੀ। ਮੈਂ ਕੁਛ ਚੀਜ਼ਾਂ ਪਾਪਾ ਨੇ ਕਿਹਾ ਹੀ ਹੈ ਖੇਤੀ ਬਾਰੇ, ਮੈਂ ਜ਼ਿਆਦਾ ਉਹਨਾਂ 'ਚ ਨਹੀਂ ਜਾਂਦਾ। ਮੈਂ ਭਾਵੇਂ ਇਹਦੇ 'ਚ GM ਫਸਲਾਂ ਦਾ ਹੋਰ ਕਈ ਕੁਛ ਹੈ, ਪ੍ਰੈਜ਼ਰਵੇਟਿਵਸ ਨੂੰ ਲੈ ਕੇ ਬੁੱਕ ਦੇ ਵਿੱਚ ਹੈ, ਪਰ ਮੈਂ ਦੋ ਹੀ ਚੀਜ਼ਾਂ 'ਤੇ ਥੋੜ੍ਹਾ ਜਿਹਾ ਕਰਨਾ ਚਾਹੁੰਦਾ, ਕਿਉਂਕਿ ਮੈਂ ਕਹਿੰਦਾ ਕਿ ਜਦੋਂ ਕਿਸਾਨੀ ਦੀ ਸਮੱਸਿਆ ਆਉਂਦੀ ਹੈ, ਉਹ ਬਹੁਤੀ ਟਾਈਮ ਸਮੱਸਿਆ ਪੈਦਾਵਾਰ ਨੂੰ ਲੈ ਕੇ ਤੇ ਪਾਣੀ 'ਤੇ ਹੀ ਖਤਮ ਹੁੰਦੀ ਹੈ, ਠੀਕ ਹੈ ਇੱਥੇ। ਪਰ ਮੇਰੀ ਜਿਹੜੀ ਗੱਲ ਹੈਗੀ ਹੈ, ਉਹ ਮੈਨੂੰ ਜੋ ਲੱਗਦਾ ਹੈ ਕਿ ਇਹਦੀਆਂ ਤਾਰਾਂ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਤੇ ਮਾਰਕੀਟਿੰਗ ਨਾਲ ਵੀ ਜੁੜੀਆਂ ਹੈਗੀਆਂ, ਜਿਹੜੀਆਂ ਅਸੀਂ ਕਿ ਅਕਸਰ ਮਿਸ ਕਰ ਜਾਂਦੇ ਹਾਂ। ਮੈਂ ਗੱਲ ਪਾਣੀ ਤੋਂ ਆਉਂਦਾ ਤਾਂ ਪਾਣੀ ਦੀ ਆਮ ਤੌਰ 'ਤੇ ਅਸੀਂ ਪਾਣੀ ਖੇਤੀ ਨੂੰ ਲੈ ਕੇ ਜਿਹੜਾ ਲੋੜ ਹੈਗਾ ਉਹਦੇ 'ਤੇ ਗੱਲ ਕਰਦੇ ਹਾਂ ਤੇ ਝੋਨੇ 'ਤੇ ਆ ਕੇ ਸੀਮਿਤ ਹੋ ਜਾਂਦੀ ਹੈ, ਤੇ ਉਹ ਵੀ ਉਹ 2 ਮਹੀਨੇ ਜਿਹੜਾ ਝੋਨੇ ਦਾ ਹੁੰਦਾ ਸੀਜ਼ਨ, ਉੱਥੇ ਆ ਕੇ ਸੀਮਿਤ ਹੋ ਜਾਂਦੀ ਹੈ। ਸਾਰੇ ਕਹਿੰਦੇ ਆ ਪਾਣੀ ਜੀਵਨ ਹੈ, ਬਿਲਕੁਲ ਠੀਕ ਹੈ। ਪਾਣੀ ਬਿਨਾਂ ਤਾਂ ਪੀਤੇ ਬਿਨਾਂ ਸਰਦਾ ਨਹੀਂ, ਹੈ ਨਾ, ਬਿਲਕੁਲ ਨਹੀਂ ਸਰਦਾ। ਪਰ ਮੇਰਾ ਇੱਕ ਸਵਾਲ ਹੁੰਦਾ ਹੈ ਕਿ ਕੀ ਸਾਨੂੰ ਖਾਧੇ ਬਿਨਾਂ ਸਰ ਜੇਗਾ? ਕੀ ਅਸੀਂ ਖੁਰਾਕ ਬਿਨਾਂ ਚੱਲ ਸਕਦੇ ਹਾਂ? ਤੇ ਖੁਰਾਕ ਪਾਣੀ ਨਾਲ ਹੀ ਪੈਦਾ ਹੁੰਦੀ ਹੈ। ਹਾਂ, ਉਦੋਂ ਗੱਲ ਆਉਂਦੀ ਕਿ ਵੱਖਰੀਆਂ ਫਸਲਾਂ ਕਰੀਏ, ਫਸਲੀ ਵਿਭਿੰਨਤਾ ਨੂੰ ਗੱਲ ਕਰਦੇ ਹਾਂ। ਜਦੋਂ ਉਸ ਚੀਜ਼ 'ਤੇ ਮੈਂ ਗੱਲ ਕਰਦਾ, ਉਹਨੂੰ ਮੈਂ ਥੋੜ੍ਹਾ ਜਿਹਾ ਪਿੱਛੇ ਰੱਖਦਾ, ਮੈਂ ਇੱਥੇ ਪਾਣੀ ਨਾਲ ਹੀ ਜੁੜਿਆ ਇੱਕ ਹੋਰ ਗੱਲ ਕਰਨਾ। ਮੇਰਾ ਇੱਕ ਸਵਾਲ ਹੁੰਦਾ ਹੈ, ਪਾਣੀ ਪੀਣਾ ਜ਼ਰੂਰੀ ਹੈ, ਖਾਣਾ ਜ਼ਰੂਰੀ ਹੈ, ਕੀ ਸੌਫਟ ਡਰਿੰਕ ਪੀਣੀ ਵੀ ਜ਼ਰੂਰੀ ਹੈ ਸਾਡੇ ਲਈ? 1 ਲੀਟਰ ਸੌਫਟ ਡਰਿੰਕ ਬਣਾਉਣ ਲਈ 3 ਲੀਟਰ ਪਾਣੀ ਜਿਹੜਾ ਸਾਡਾ ਲੱਗਦਾ ਹੈ। ਤੇ ਅਸੀਂ ਰੋਜ਼ ਕਿੰਨੇ ਲੱਖਾਂ ਲੀਟਰ ਪਾਣੀ ਇਹਦੇ 'ਚ ਪੰਪ ਆਊਟ ਕਰੀ ਜਾਂਦੇ ਹਾਂ। ਸਾਰਾ ਅੰਡਰਗਰਾਊਂਡ ਵਾਟਰ ਹੈ। ਜਿੰਨੇ ਤੁਹਾਡੇ ਇਹ ਕਾਰਖਾਨੇ ਲੱਗੇ ਹੈਗੇ ਆ ਸੌਫਟ ਡਰਿੰਕਸ ਬਣਾਉਣ ਵਾਲੇ, ਉਹ ਸਾਰੇ ਅੰਡਰਗਰਾਊਂਡ ਵਾਟਰ ਪੰਪ ਕਰਦੇ ਆ। ਹੁਣ ਤੁਸੀਂ ਇਹਨੂੰ ਮਲਟੀਪਲਾਈ ਕਰ ਲਓ ਕਿ ਕਿੰਨਾ ਪਾਣੀ ਅਸੀਂ ਉਹਦੇ ਲਾਉਂਦੇ ਹਾਂ, ਪਰ ਉਹਦੀ ਗੱਲ ਕਿਤੇ ਵੀ ਨਹੀਂ ਹੁੰਦੀ। ਪਰਮਾੜ ਤੋਂ ਚੱਲਿਆ ਇਹ ਕੰਮ, ਕੇਰਲਾ ਦਾ ਪਿੰਡ ਹੈ ਜਿਹੜਾ ਸਭ ਤੋਂ ਪਹਿਲਾਂ ਡਰਾਈ ਹੋਇਆ, ਉੱਥੋਂ ਚੱਲ ਕੇ ਅੱਜ ਉਹਨਾਂ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਿਆ।
ਕਿਸਾਨਾਂ ਦਾ, ਤੇ ਸੁਪਰੀਮ ਕੋਰਟ ਤੱਕ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੈਗੀ, ਪਰ ਫਿਰ ਵੀ ਕੋਈ ਇਨਸਾਫ ਨਹੀਂ। ਤੁਸੀਂ ਕਰਦੇ ਆਓ ਸਾਰੀ ਸਕੈਨ ਗੂਗਲ ਤੇ, ਤੁਸੀਂ ਪਹੁੰਚ ਜਾਓਗੇ ਯੂਪੀ ਤੱਕ। ਯੂਪੀ ਚ ਆ ਕੇ ਵੀ ਕੇਸ ਕਿੰਨੇ ਪਏ ਆ ਅੱਡ ਅੱਡ ਕਚਹਿਰੀਆਂ ਦੇ ਵਿੱਚ ਇਸੇ ਚੀਜ਼ ਤੇ ਕਿ ਪਰ ਅੱਗੇ ਕੌਣ ਹੈ? ਕਾਰਪੋਰੇਟਸ ਖੜੇ ਆ। ਹੁਣ ਉਹਨਾਂ ਨੂੰ ਜੇ ਅਸੀਂ ਗੱਲ ਕਰਨੀ ਹੈ, ਅਸੀਂ ਇਕੱਲੀ ਖੇਤੀ ਤੋਂ ਨਿਕਲ ਕੇ ਸਾਰੇ ਪਾਸਿਓਂ ਪਾਣੀ ਨੂੰ ਸੋਚ ਕੇ ਵਰਤਣ ਦੀ ਲੋੜ ਹੈਗੀ ਹੈ, ਹਰ ਪਾਸਿਓਂ ਪਾਣੀ ਨੂੰ ਬਚਾਉਣ ਦੀ ਲੋੜ ਹੈਗੀ ਹੈ। ਅੱਜ ਖੇਤੀ ਦੇ ਟਿਊਬਵੈੱਲਾਂ ਤੇ ਤਾਂ ਬੈਨ ਲੱਗ ਗਿਆ, ਪਰ ਜਿਹੜੇ ਘਰਾਂ 'ਚ ਅਸੀਂ ਰੋਜ਼ ਟਿਊਬਵੈੱਲ ਲੱਗਦੇ ਆ, ਕੋਈ ਨਵੀਂ ਕਲੋਨੀ ਲੈ ਲਓ, ਕੋਈ ਪੁਰਾਣੀ ਲੈ ਲਓ, ਸ਼ਹਿਰਾਂ ਦੇ ਵਿੱਚ ਉਹ ਸਾਰਾ ਪੰਪ ਆਊਟ, ਕਿੰਨਾ ਪੰਪ ਆਊਟ ਹੋ ਰਿਹਾ, ਕਿਸੇ ਕੋਲੇ ਕੋਈ ਡਾਟਾ ਨਹੀਂ ਹੈਗਾ। ਤੁਸੀਂ ਲੁਧਿਆਣੇ ਸ਼ਹਿਰ ਦੇ ਕਾਰਪੋਰੇਸ਼ਨ ਦੇ ਟਿਊਬਵੈੱਲ ਪਤਾ ਹੈ, ਘਰਾਂ ਦੇ ਵਿੱਚ ਕਿੰਨੇ ਟਿਊਬਵੈੱਲ ਹੈ, ਕੋਈ ਡਾਟਾ ਨਹੀਂ ਅੱਜ ਅਵੇਲੇਬਲ। ਸੋ ਇਹ ਚੀਜ਼ਾਂ ਤੇ ਤਾਂ ਲੋੜ ਹੈ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਮੈਂ ਫਸਲੀ ਵਿਭਿੰਨਤਾ ਦੀ ਗੱਲ ਕੀਤੀ ਸੀ, ਮੇਰੇ ਨਾਲੋਂ ਵੀ ਐਕਸਪਰਟ ਬੈਠੇ ਆ, ਪ੍ਰੋਬਲਮਸ ਤੁਸੀਂ ਵਿਭਿੰਨਤਾ ਦੀਆਂ ਸਾਰਿਆਂ ਨੂੰ ਭਲੀ ਭਾਂਤੀ ਜਾਣਦੇ ਹੋ। ਮੈਂ ਇੱਕ ਗੱਲ ਹੀ ਹਮੇਸ਼ਾ ਕਹਿਣਾ ਕਿ ਜਿਹੜੀ ਇਹਨਾਂ ਦੀ ਮਾਰਕੀਟਿੰਗ ਦੀ ਪ੍ਰੋਬਲਮ ਹੈ, ਜਿੰਨੀ ਦੇਰ ਤੱਕ ਕਿਸਾਨ ਨੂੰ ਉਹਦਾ ਜਿਹੜਾ ਇਨਕਮ ਦਾ ਬਰਾਬਰੀ ਨਹੀਂ ਆਉਂਦੀ, ਉਨੀ ਦੇਰ ਤੱਕ, 85 ਤੋਂ ਅਸੀਂ ਲੱਗੇ ਹਾਂ, ਫਸਲੀ ਵਿਭਿੰਨਤਾ ਹੋ ਨਹੀਂ ਸਕਦੀ। ਕਿਉਂਕਿ ਕੱਲ ਮਰੇ ਕਿ ਅੱਜ ਮਰੇ, ਜਿਹਦੇ ਕੋਲੇ ਪੈਸਾ ਉਹ ਤਾਂ ਅਗਾਂਹ ਦੀ ਸੋਚਦਾ, ਜਿਹਦਾ ਅੱਜ ਨਹੀਂ ਚੱਲਦਾ ਉਹ ਤਾਂ ਅੱਜ ਦੀ ਗੱਲ ਕਰੂਗਾ ਨਾ। ਉਹ ਕਹਿੰਦਾ ਮੈਨੂੰ ਤਾਂ ਅੱਜ ਦੀ ਰੋਟੀ ਮਿਲੇ, ਮੈਂ ਅਗਾਂਹ ਦਾ ਕੀ ਸੋਚਾਂ। ਸੋ ਸਾਨੂੰ ਉਹਦੇ ਤੇ ਉਹ ਨਾਲ ਲਿਆਉਣੀ ਪੈਂਦੀ ਹੈ। ਇਹਦੇ 'ਚ ਫੇਲੀਅਰ ਹੈ ਸਾਡੀ ਮਾਰਕੀਟ ਇੰਟੈਲੀਜੈਂਸ ਦਾ। ਹਾਲਾਂਕਿ ਮਾਰਕੀਟ ਇੰਟੈਲੀਜੈਂਸ ਸੈੱਲ ਹੈਗੇ ਹੈ, ਪਰ ਦੱਸਦੇ ਕੀ ਹੈ? ਮੰਡੀਆਂ ਦੇ ਭਾਅ। ਸੋ ਉੱਥੇ ਆ ਕੇ ਸਾਨੂੰ ਲੋੜ ਹੈ, ਜੇ ਅੱਜ ਹਾੜ੍ਹੀ 'ਚ ਅਸੀਂ ਖੜੇ ਹਾਂ ਤਾਂ ਅਸੀਂ ਫਿਊਚਰ ਸਕੈਨ ਕਰੀਏ ਕਿ ਸਾਉਣੀ ਦੇ ਵਿੱਚ ਅਗਰ ਅਸੀਂ ਰਕਬਾ ਝੋਨੇ ਦਾ ਘਟਾਉਣਾ ਹੈ, ਕਿੰਨਾ ਰਕਬਾ ਅਸੀਂ ਘਟਾ ਸਕਣਾ ਹੈ ਤੇ ਉਹਦੇ ਲਈ ਦੇਸ਼ ਵਿਦੇਸ਼ 'ਚ ਕਿਹੜੀ ਚੀਜ਼ ਦੀ ਮੰਗ ਹੈਗੀ ਹੈ ਜਿਹੜੀ ਸਾਡੇ ਇੱਥੇ ਹੋ ਸਕਦੀ ਹੈ, ਕੀ ਉਹਦਾ ਦੁਨੀਆ ਦੇ ਵਿੱਚ ਕਿੰਨੀ ਪ੍ਰੋਡਕਸ਼ਨ ਟੋਟਲ ਹੋਊਗੀ, ਉਦੋਂ ਬਾਅਦ ਕਿੰਨੀ ਸ਼ਾਰਟਫਾਲ ਹੈਗੀ ਹੈ, ਪ੍ਰਾਈਸ ਕੀ ਹੋਊਗੀ। ਇਹ ਸਾਰੀ ਇੱਕ ਪਲਾਨ ਬਣ ਕੇ ਜਿਹੜੀ ਹੈਗੀ ਹੈ ਉਹ ਸਾਨੂੰ ਅਗਾਂਹ ਦੇਵੇ ਚਾਹੀਦੀ ਹੈ ਤੇ ਕਿਸਾਨਾਂ ਨੂੰ ਉਹਦੇ ਨਾਲ ਮੋਟੀਵੇਟ ਕਰਕੇ ਕਿ ਇੰਨਾ ਰਕਬਾ ਇਸ ਚੀਜ਼ ਦਾ ਵਧਾਓ, ਐਦੂੰ ਵੱਧ ਵਧਾਇਆ ਤੇ ਭਾਅ ਘਟੂਗਾ। ਦੂਜੀ ਜਿਹੜੀ ਗੱਲ ਆਉਂਦੀ ਹੈ, ਹਮੇਸ਼ਾ ਆਉਂਦੀ ਹੈ ਕਿ ਕਿਸਾਨੀ ਦੇ ਵਿੱਚ ਜਿਹੜਾ ਐਗਰੀਕਲਚਰ 'ਚ ਨਿਵੇਸ਼ ਨਹੀਂ ਹੋ ਰਿਹਾ, ਇਨਵੈਸਟਮੈਂਟ ਨਹੀਂ ਹੋ ਰਹੀ। ਇਨਵੈਸਟਮੈਂਟ ਜਿਹੜੀ, ਕਿਸਾਨ ਤਾਂ ਹਰ ਤਰ੍ਹਾਂ ਦੀ ਨਵੀਂ ਮਸ਼ੀਨਰੀ ਲੈਂਦਾ, ਕਰੋੜਾਂ ਦੇ ਬੇਲਰ ਵੀ ਲਏ ਹੈ, ਬਾਕੀ ਮਸ਼ੀਨਾਂ ਵੀ ਲਈਆਂ। ਇਨਵੈਸਟਮੈਂਟ ਦੀ ਲੋੜ ਕਿੱਥੇ ਹੈ? ਪ੍ਰੋਸੈਸਿੰਗ 'ਚ, ਵੈਲਿਊ ਐਡੀਸ਼ਨ ਕਰਕੇ ਅਸੀਂ ਦੇਈਏ। ਜਦੋਂ ਅਸੀਂ ਵੈਲਿਊ ਐਡੀਸ਼ਨ ਲਈ ਚੱਲਦੇ ਹਾਂ ਤਾਂ ਵੈਲਿਊ ਐਡੀਸ਼ਨ ਲਈ ਸਾਡੇ ਕੋਲੇ ਜਿਹੜੀ ਹੁੰਦੀ ਹੈ, ਅਸੀਂ ਵਪਾਰੀਆਂ ਵੱਲ ਦੇਖਣ ਲੱਗਦੇ ਹਾਂ। ਉਦੋਂ ਵਪਾਰੀਆਂ ਵੱਲ ਨਹੀਂ, ਅਸੀਂ ਇਹਦੀ ਵੈਲਿਊ ਐਡੀਸ਼ਨ 'ਚ ਪਿੰਡ ਪੱਧਰ ਤੇ ਕਿਸਾਨਾਂ ਤੋਂ ਜਿਹੜੀ ਹੈਗੀ ਹੈ ਉਹ ਆਪਣਾ ਲੈਵਲ ਉੱਥੇ ਕਿਸਾਨਾਂ ਦੇ ਬੱਚਿਆਂ ਤੋਂ ਉੱਥੇ ਪ੍ਰੋਜੈਕਟ ਲਵਾ ਕੇ ਪਿੰਡ ਪੱਧਰ ਤੇ ਉਹਨੂੰ ਲਵਾਈਏ, ਤਾਂ ਕਿ ਉਹਨਾਂ ਦੀ ਪ੍ਰੋਸੈਸ ਕਰਾ ਕੇ ਉਹਦੇ ਲਈ ਇੱਕ ਪ੍ਰੋਪਰ ਬਿਜ਼ਨਸ ਪਲਾਨ ਦੀ ਤਰ੍ਹਾਂ ਉਹਦੀ ਰਿਪੋਰਟ ਬਣੇ ਕਿ ਕਿਹੜੀ ਐਗਰੀ ਕਿੱਦਾਂ ਪ੍ਰੋਸੈਸ ਹੋਊਗੀ, ਕਿਹੜੀ ਮਸ਼ੀਨਰੀ ਕਦੋਂ ਉਹਦਾ ਬ੍ਰੇਕ ਈਵਨ ਹੋਏਗਾ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਫੋਕਸ ਕਰਕੇ ਉਹਨਾਂ ਨੂੰ ਦਈਏ ਤੇ ਉੱਥੋਂ ਚਲਾ ਕੇ ਬ੍ਰਾਂਡਿੰਗ ਤੱਕ ਉਹਨਾਂ ਨੂੰ ਲਿਆ ਕੇ ਪ੍ਰੋਪਰ ਛੱਡੀਏ।
ਮੈਂ ਇੱਕ ਛੋਟੀ ਜਿਹੀ ਗੱਲ ਹੀ ਉਦਾਹਰਨ ਦੇਣਾ, ਸੈਲਫ ਹੈਲਪ ਗਰੁੱਪ ਦੇ ਵਿੱਚ ਮਿਰਚਾਂ ਦਾ ਅਚਾਰ ਹੀ ਲੈ ਲਓ, ਮੈਂ ਜ਼ਿਆਦਾ ਲੰਮੇ ਚੌੜੇ ਨਹੀਂ, ਕਈ ਲੇਡੀਜ਼ ਪਾਉਂਦੀਆਂ ਹੈਗੀਆਂ, ਪਰ ਉਹ ਅੱਜ ਤੱਕ ਬ੍ਰਾਂਡ ਨਹੀਂ ਬਣ ਸਕੇ। ਕਿਉਂ? ਕਿਉਂਕਿ ਜੇ ਅੱਜ ਮਾਰਕੀਟ 'ਚ ਕਲਕੱਤਾ ਮਿਰਚ ਸਸਤੀ ਮਿਲੀ ਤਾਂ ਕਲਕੱਤਾ ਮਿਰਚ ਦਾ ਅਚਾਰ ਪਾਤਾ, ਕੱਲ੍ਹ ਨੂੰ ਮੋਟੀ ਮਿਰਚ ਦੀ ਅਵੇਲੇਬਿਲਟੀ ਹੋਈ, ਉਹਦਾ ਅਚਾਰ ਪਾਤਾ। ਫਲੇਵਰ ਭਾਵੇਂ ਮਸਾਲਾ ਸੇਮ ਹੈ, ਪਰ ਫਲੇਵਰ ਬਦਲ ਜੂਗਾ ਕਿਉਂਕਿ ਮਿਰਚ ਦਾ ਟੇਸਟ ਫਰਕ ਹੈ। ਤੇ ਜਿਹਨੂੰ ਉਹ ਪਹਿਲੀ ਖਾਧੀ ਆ, ਉਹ ਦੂਜੀ ਨਹੀਂ ਲਊਗਾ, ਉਹ ਰਿਪੀਟ ਪਰਚੇਜ਼ ਨਹੀਂ ਹੁੰਦੀ, ਉਹ ਬ੍ਰਾਂਡ ਨਹੀਂ ਬਣਦਾ। ਸੋ ਇਹਦੇ ਲਈ ਜਿਹੜੇ ਸਟੇਟ ਇੰਸਟੀਟਿਊਟਸ ਹੈਗੇ ਆ ਮੈਨੇਜਮੈਂਟ ਵਾਲੇ, ਉਹਨਾਂ ਨੂੰ ਆਪਣੇ ਕੰਮ 'ਚ ਇਹਨੂੰ ਜ਼ਿਆਦਾ ਲਿਆਉਣ ਦੀ ਲੋੜ ਹੈ ਕਿ ਕਿੱਦਾਂ ਬਿਜ਼ਨਸ ਐਸਟੈਬਲਿਸ਼ ਕਰਨਾ, ਕਿੱਦਾਂ ਉਹਨੂੰ ਬ੍ਰਾਂਡ ਡਿਵੈਲਪ ਕਰਨਾ। ਉਹ ਵੀ ਯੂਨੀਵਰਸਿਟੀ ਵਾਲੇ ਕੰਮ 'ਚ ਆ ਕੇ, ਯੂਨੀਵਰਸਿਟੀ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ। ਪੈਦਾਵਾਰ ਦੇ ਵਿੱਚ ਅਸੀਂ ਕਿਤੇ ਪਿਛੜੇ ਨਹੀਂ ਹੈਗੇ, ਲੋਕੀ ਜੋ ਮਰਜ਼ੀ ਕਹੀ ਜਾਣ, ਪਰ ਜੋ ਯੂਨੀਵਰਸਿਟੀ ਦੀਆਂ ਟੈਕਨੀਕਸ ਹੈਗੀਆਂ, ਉਹਨਾਂ 'ਚ ਪੋਲਿਸ਼ਿੰਗ ਹੋਰ ਲੋਕ ਆਪ ਕਰਦੇ ਆ, ਉਸ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ। ਸੋ ਇਸ ਚੀਜ਼ ਦੇ ਉੱਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ 'ਚ ਬੋਲਣਾ ਚਾਹੀਦਾ, ਕਿਉਂਕਿ ਬਚਾਉਣ ਵਾਲੇ ਅਸੀਂ ਆ। ਕਾਰਪੋਰੇਟਸ ਦੇ ਅਗੇਂਸਟ ਜੇ ਖੁੱਲ੍ਹ ਕੇ ਬੋਲ ਸਕਦੇ ਆ ਜਾਂ ਕੁਛ ਕਿਤੇ ਵਿਦ ਡਾਟਾ ਦੇ ਸਕਦੇ ਆ, ਤਾਂ ਉਹ ਅਸੀਂ ਲੋਕ ਹੀ ਦੇ ਸਕਦੇ ਆ। ਤੇ ਸਾਨੂੰ ਇਹ ਇਕੱਠੇ ਹੋ ਕੇ ਆਉਣਾ ਚਾਹੀਦਾ ਤਾਂ ਕਿ ਕਿਸਾਨ ਬਚ ਸਕਣ। ਜੇ ਕਿਸਾਨ ਬਚੂਗਾ ਤੇ ਪੰਜਾਬ ਬਚੂਗਾ। ਸੋ ਮੈਂ ਅੱਜ ਇੰਨਾ ਹੀ ਕਹਿਣਾ ਚਾਹੁੰਦਾ। ਸੋ ਇਸ ਕਿਤਾਬ ਦੇ ਵਿੱਚ ਵੀ ਮੈਂ ਇਹੀ ਕੁਝ ਪਾਇਆ ਹੈਗਾ। ਮੇਰਾ ਮੋਟਿਵ ਇਹੀ ਰਿਹਾ ਕਿ ਇਹਨੂੰ ਮੰਡੀਕਰਨ ਨੂੰ ਅਸੀਂ ਜ਼ਿਆਦਾ ਲੈ ਕੇ ਜਾਈਏ। ਸੋ ਮੈਂ ਇਹਨੂੰ ਮੈਨੇਜਮੈਂਟ ਦੇ ਐਂਗਲ ਨਾਲ ਜੋੜਿਆ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਕਿਤਾਬ ਪਸੰਦ ਆਏਗੀ। ਧੰਨਵਾਦ।
Thank you, sir.